ਵਿਅਕਤੀ ਭਾਵੇਂ ਕਿੰਨਾ ਵੀ ਸੋਹਣਾ ਹੋਵੇ, ਪਰ ਓਨੀ ਦੇਰ ਉਹਦਾ ਸੁਹੱਪਣ ਅਧੂਰਾ ਹੈ ਜਿੰਨੀ ਦੇਰ ਉਹਦੇ ਦੰਦ ਨਹੀਂ ਸੋਹਣੇ। ਤੁਸੀਂ ਵੀ ਮੇਰੀ ਗੱਲ ਦੇ ਨਾਲ ਇਤਫਾਕ ਰੱਖਦੇ ਹੋਣੇ ਆ। ਦੰਦ ਜਿਹੜੇ ਨੇ ਨਾ, ਉਹ ਤੁਹਾਡੀ ਪਰਸਨੈਲਿਟੀ ਦਾ ਬਹੁਤ ਹੀ ਇੰਪੋਰਟੈਂਟ ਅੰਗ ਹੈ। ਦੰਦਾਂ ਤੇ ਗਾਣੇ ਵੀ ਬਣੇ ਨੇ, ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ ਤੇ ਲੋਕੀ ਭੈੜੇ ਸ਼ੱਕ ਕਰਦੇ। ਦੰਦਾਂ ਤੇ ਕਹਾਵਤਾਂ ਵੀ ਬੜੀਆਂ ਨੇ ਕਿ ਅੱਖਾਂ ਗਈਆਂ ਜਹਾਨ, ਜਹਾਨ ਗਿਆ ਤੇ ਦੰਦ ਗਏ ਤੇ ਸਵਾਦ ਗਿਆ। ਪਰ ਅਸੀਂ ਪਤਾ ਨਹੀਂ ਕਿਉਂ ਨਿਗਲੈਕਟ ਕਰਦੇ ਆ ਦੰਦਾਂ ਨੂੰ। ਅਸੀਂ ਉਸ ਲੈਵਲ ਦੀ ਕੇਅਰ ਨਹੀਂ ਕਰਦੇ, ਸਾਂਭ ਸੰਭਾਲ ਨਹੀਂ ਕਰਦੇ, ਬਹੁਤੀਆਂ ਗੱਲਾਂ ਸਾਨੂੰ ਪਤਾ ਹੀ ਨਹੀਂ। ਪਰ ਅੱਜ ਅਸੀਂ ਤੁਹਾਨੂੰ ਸਾਰਾ ਕੁਝ ਦੱਸਣਾ ਹੈ, ਕਿਉਂਕਿ ਮੇਰੇ ਨਾਲ ਸਟੂਡੀਓ 'ਚ ਡੈਂਟਿਸਟ ਨੇ ਡਾਕਟਰ ਰੋਜ਼ਵਿਨ ਗਰੇਵਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਵਾਗਤ ਹੈ ਜੀ।
ਹੈਲੋ, ਸਤਿ ਸ਼੍ਰੀ ਅਕਾਲ। Thank you so much for having me.
ਸਭ ਤੋਂ ਪਹਿਲਾਂ ਤੁਹਾਡੇ ਬਾਰੇ ਜਾਣਨਾ ਚਾਹਾਂਗੇ। ਤੁਹਾਡੀ ਇੰਟਰੋਡਕਸ਼ਨ ਪਹਿਲਾਂ ਅਸੀਂ ਦਰਸ਼ਕਾਂ ਨੂੰ ਦਿੰਦੇ ਹਾਂ, ਉਸ ਤੋਂ ਬਾਅਦ ਅੱਗੇ ਦੰਦਾਂ ਦੀ ਗੱਲਬਾਤ ਕਰਦੇ ਹਾਂ।
ਹਾਂਜੀ, thank you. ਸੋ ਮੈਂ calgary ਦਾ ਇੱਥੋਂ ਜੰਮਪਲ ਹੈਗਾ। ਸੋ ਮੈਂ ਜਦੋਂ 18 ਸਾਲ ਦਾ ਸੀ, ਉਦੋਂ ਮੈਂ ਇੱਥੋਂ ਗਿਆ, ਸਸਕੈਚੁਅਨ ਚ ਮੂਵ ਹੋਇਆ ਤੇ ਉੱਥੇ ਮੈਂ ਮੇਰੀ BSc ਕੀਤੀ ਪਹਿਲਾਂ ਤੇ ਉੱਥੇ 4 ਸਾਲ ਮੈਂ ਉੱਥੇ ਲਾਏ ਤੇ ਫਿਰ ਮੈਂ ਉਸ ਤੋਂ ਬਾਅਦ ਚੋਂ ਮੈਂ ਡੈਂਟਿਸਟਰੀ ਆਸਟ੍ਰੇਲੀਆ ਚ ਕੀਤੀ। ਸੋ ਮੈਂ ਸਿਡਨੀ ਦੇ ਅੰਦਰ ਪੜ੍ਹਾਈ ਕੀਤੀ 4 ਸਾਲ ਵਾਸਤੇ ਤੇ ਫਿਰ ਉਹ ਤੋਂ ਬਾਅਦ ਚੋਂ ਮੈਂ ਇੱਕ ਸਾਲ ਰੂਰਲ ਕੰਟਰੀ ਸਾਈਡ ਲੋਕੇਸ਼ਨ 'ਚ ਮੈਂ ਕੰਮ ਕੀਤਾ ਐਕਸਪੀਰੀਅੰਸ ਲੈਣ ਵਾਸਤੇ। ਸੋ ਮੇਰੇ ਕੋਲੇ ਵਧੀਆ ਮੈਂਟਰ ਹੈਗਾ ਸੀ ਤੇ ਮੈਂ ਬਹੁਤ ਐਕਸਪੀਰੀਅੰਸ ਉੱਥੇ ਆਈ ਸਰਜੀਕਲ ਤੇ ਉਹ ਵਾਂਗੂ ਚੀਜ਼ਾਂ ਤੇ ਬਹੁਤ ਸਿੱਖਿਆ ਉੱਥੇ। ਤੇ ਫਿਰ ਉਹ ਤੋਂ ਇੱਕ ਸਾਲ ਬਾਅਦ ਲਾਉਣ ਤੋਂ ਫਿਰ ਮੈਂ ਕੈਨੇਡਾ ਵਾਪਸ ਆਇਆ ਤੇ ਫਿਰ ਮੈਂ 4-5 ਸਾਲ ਸਾਊਥ ਦੇ ਅੰਦਰ ਕੰਮ ਕੀਤਾ, ਸਾਊਥ ਈਸਟ calgary ਦੇ ਅੰਦਰ। ਤੇ ਫਿਰ ਹੁਣ ਪਿਛਲੇ 1.5 ਸਾਲ ਦਾ ਕਲੀਨਿਕ ਖੋਲ੍ਹਿਆ ਹੈਗਾ ਸਾਡਾ ਵਨ ਡੈਂਟਲ ਇੱਥੇ ਸਵਾਨਾ ਏਰੀਆ ਦੇ ਅੰਦਰ। ਤਾਂ ਹੀ ਹੁਣ ਮੇਰੇ 6-7 ਸਾਲ ਹੋ ਗਏ ਦਾ ਮੈਂ ਹੁਣ ਡੈਂਟਿਸਟਰੀ ਪ੍ਰੈਕਟਿਸ ਕਰਦਾ ਹੈਗਾ।
ਚਲੋ, calgary ਬਹੁਤ ਲੱਕੀ ਹੈ ਕਿ ਤੁਸੀਂ ਇੰਨਾ ਐਕਸਪੀਰੀਅੰਸ ਲੈ ਕੇ ਤੇ calgary ਦੇ ਵਿੱਚ ਸਰਵਿਸਿਜ਼ ਜਿਹੜੀਆਂ ਉਹ ਦੇ ਰਹੇ ਹੋ। ਤੁਸੀਂ ਹੁਣ ਇਹ ਗੱਲ ਕੀਤੀ ਕਿ ਰੀਸੈਂਟ ਤੁਸੀਂ ਕਲੀਨਿਕ ਖੋਲ੍ਹਿਆ ਵਨ ਮੈਡੀਕਲ ਐਂਡ ਡੈਂਟਲ, ਉਸ ਕਲੀਨਿਕ ਬਾਰੇ ਸਾਨੂੰ ਦੱਸੋ, ਉਹ 'ਚ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਤੁਸੀਂ ਦੇ ਰਹੇ ਆ ਔਰ ਉਹਦੀ ਲੋਕੇਸ਼ਨ ਕੀ ਹੈ, ਤਾਂ ਕਿ ਜਿਹੜੇ ਸਾਡਾ ਆਪਣਾ ਭਾਈਚਾਰਾ ਹੈ ਜਾਂ ਸਾਨੂੰ ਸੁਣ ਰਹੇ ਨੇ ਜਿਹੜੇ, ਉਹ ਫਟਾਫਟ ਉੱਥੇ ਪਹੁੰਚ ਜਾਣ।
ਹਾਂਜੀ, ਜ਼ਰੂਰ। ਤੇ ਕਲੀਨਿਕ ਦਾ ਨਾਮ ਹੈਗਾ ਵਨ ਡੈਂਟਲ ਤੇ ਉਹ ਲੋਕੇਸ਼ਨ ਹੈਗਾ 88 ਐਵਨਿਊ ਤੇ ਮੇਟੀ ਟ੍ਰੇਲ ਦੇ ਨੇੜੇ, ਜਿਹਦਾ Punjab ਸੈਂਟਰ ਤੇ ਢਿੱਲੋਂ ਪਲਾਜ਼ਾ ਖੋਲ੍ਹਿਆ ਹੈਗਾ 88 ਐਵਨਿਊ ਦੇ, ਉਹਦੇ ਨਾਲ ਹੀ ਆ। ਤੇ ਸਾਡੀਆਂ ਸਰਵਿਸਿਜ਼, ਅਸੀਂ ਮੰਡੇ 7 ਦਿਨ ਖੁੱਲ੍ਹੇ ਹੈਗੇ, ਮੰਡੇ ਟੂ ਸੰਡੇ, ਤੇ ਮੈਂ ਉੱਥੇ ਕੰਮ ਕਰਦਾ ਤੇ ਇੱਕ ਹੋਰ ਡੈਂਟਿਸਟ ਵੀ ਕੰਮ ਕਰਦਾ, ਉਹਦਾ ਨਾਮ ਹੈਗਾ ਡਾਕਟਰ ਚਰਨਜੀਤ ਵਿਰਕ। ਤੇ ਅਸੀਂ ਸਾਰੀਆਂ ਡੈਂਟਲ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਸੋ ਜਿਹਦੇ ਰੈਗੂਲਰ ਚੈੱਕਅਪ, ਕਲੀਨਿੰਗ, ਐਕਸ-ਰੇਜ਼ ਉਹਦਾ ਜ਼ਰੂਰ ਕਰਦੇ ਹਾਂ ਤੇ ਫਿਰ ਆਲਸੋ ਮੋਰ ਕੰਪਲਿਕੇਟਡ ਟ੍ਰੀਟਮੈਂਟ ਜਿਹਦੀਆਂ extractions, surgery, wisdom teeth removals, implants, crowns, dentures, root canal, ਸਾਰਾ ਕੁਝ ਉਹ ਵੀ ਕਰਦੇ ਹੈਗੇ ਆ। ਵਾਈਟਨਿੰਗ, ਕਾਸਮੈਟਿਕ ਡੈਂਟਿਸਟਰੀ ਵੀ ਕਰਦੇ ਆ। ਤਾਂ ਸਾਰੇ ਤਰ੍ਹਾਂ ਦੇ ਡੈਂਟਲ ਸਰਵਿਸਿਜ਼ ਅਸੀਂ ਕਵਰ ਕਰਦੇ ਹਾਂ ਪ੍ਰੈਕਟਿਸ ਦੇ ਅੰਦਰ।
ਜੀ, ਜਦੋਂ ਦੰਦਾਂ ਦੀ ਗੱਲ ਕਰਦੇ ਹਾਂ ਤੇ ਦਿਮਾਗ 'ਚ ਇੱਕ ਟੂਥਬ੍ਰਸ਼ ਬਣ ਜਾਂਦਾ, ਇੱਕ ਟੂਥਪੇਸਟ ਬਣ ਜਾਂਦੀ ਹੈ।
ਹਾਂਜੀ ਹਾਂਜੀ
ਤੇ ਤੁਸੀਂ ਮੈਨੂੰ ਇਹ ਦੱਸੋ ਕਿ ਟੂਥਬ੍ਰਸ਼ ਕਿੱਦਾਂ ਦਾ ਯੂਜ਼ ਕਰਨਾ ਚਾਹੀਦਾ, ਤੇ ਜਿਵੇਂ ਉਹ ਐਡਸ ਆਉਂਦੀਆਂ ਨਾ, ਇਸ ਟੂਥਪੇਸਟ ਮੇਂ ਨਮਕ ਹੈ, ਇਸਮੇਂ ਮਿੰਟ ਹੈ, ਇਸਮੇਂ ਇਹ ਹੈ, ਤੇ ਉਹ ਕਿੱਦਾਂ ਦੀ ਲੈਣੀ ਚਾਹੀਦੀ ਸਾਨੂੰ?
ਹਾਂਜੀ, ਬਹੁਤ ਵਧੀਆ ਕੁਐਸਚਨ। ਸੋ ਦੋ ਤਰ੍ਹਾਂ ਦੇ ਬ੍ਰਸ਼ ਹੈਗੇ ਆ, ਇੱਕ ਹੁੰਦਾ ਮੈਨੂਅਲ ਬ੍ਰਸ਼ ਤੇ ਇੱਕ ਹੁੰਦਾ ਇਲੈਕਟ੍ਰਿਕ ਬ੍ਰਸ਼। ਜਿਹਦਾ ਇਲੈਕਟ੍ਰਿਕ ਬ੍ਰਸ਼ ਹੁੰਦਾ, ਉਹ ਅਸੀਂ ਆਲਵੇਜ਼ ਰੈਕਮੈਂਡ ਕਰਦੇ ਆ, ਸਾਰੇ ਪੇਸ਼ੈਂਟਾਂ ਨੂੰ ਇਹ ਯੂਜ਼ ਕਰਨਾ ਚਾਹੀਦਾ। ਜਿਹਦਾ ਇਲੈਕਟ੍ਰਿਕ ਬ੍ਰਸ਼ ਹੈਗਾ, ਉਹਨੂੰ ਕੋਈ ਲੋੜ ਨਹੀਂ ਕੋਈ ਐਕਸ਼ਨ ਕਰਨ, ਜਿੱਦਾਂ ਸਕਰਬਿੰਗ ਦੀ ਕੋਈ ਲੋੜ ਨਹੀਂ ਹੈਗੀ। ਬ੍ਰਸ਼ ਨੂੰ ਦੰਦ ਤੇ ਹੀ ਰੱਖਣਾ ਤੇ ਆਪੇ ਗਾਈਡ ਅਲੋਂਗ ਕਰਨਾ ਉਹਨੂੰ ਦੰਦ ਦੇ ਨਾਲ, ਤੇ ਫਿਰ ਜਿਹਦੀ ਇਲੈਕਟ੍ਰਿਕ ਪਾਵਰ ਹੈਗੀ ਆ, ਉਹ ਆਪੇ ਘੁਮਾ ਕੇ ਦੰਦ ਨੂੰ ਬ੍ਰਸ਼ ਕਰ ਦੂਗੀ। ਤੇ ਜਿਹਦਾ ਮੈਨੂਅਲ ਬ੍ਰਸ਼ ਹੁੰਦਾ, ਉਹ ਵੀ ਠੀਕ ਆ, ਪਰ ਇਲੈਕਟ੍ਰਿਕ ਬ੍ਰਸ਼ ਮੈਂ ਕਹਿੰਦਾ ਸੀ ਬੈਸਟ ਹੈਗੇ ਆ। ਜੇ ਮੈਨੂਅਲ ਬ੍ਰਸ਼ ਤੁਹਾਨੂੰ ਪਸੰਦ ਹੈਗਾ, ਯੂਜ਼ ਕਰ ਲਓ, ਪਰ make sure that hard or medium bristle brush ਨਾ ਹੋਵੇ। ਬਹੁਤ ਲੋਕਾਂ ਨੂੰ ਲੋਕੀ ਮਿਸਕਨਸੈਪਸ਼ਨ ਹੈਗਾ that hard bristle brush ਵਧੀਆ ਦੰਦ ਨੂੰ ਸਾਫ਼ ਕਰਦੇ ਆ, ਪਰ ਇਹ ਟਰੂ ਨਹੀਂ ਹੈਗਾ। ਜਿਹਦੇ soft or medium or extra soft bristle brush ਹੁੰਦੇ ਆ, ਉਹ ਸਭ ਤੋਂ ਬੈਸਟ ਹੁੰਦੇ ਆ। ਉਹਦੇ ਨਾਲ ਪਲਾਕ ਜਿਹਦਾ ਸੌਫਟ ਬਿਲਡ ਅਪ ਹੁੰਦਾ ਦੰਦ ਤੇ, ਉਹ ਉਤਰ ਜਾਂਦਾ ਤੇ ਤੁਹਾਡੇ ਜਿਹਦੇ ਗਮਸ ਹੈਗੇ ਆ ਤੇ ਸੂੜੇ ਆ, ਉਹ ਸੁੱਕਦੇ ਨਹੀਂ ਔਰ ਡੈਮੇਜ ਨਹੀਂ ਹੁੰਦੇ। ਜਦੋਂ ਆਪਾਂ ਹਾਰਡ ਬ੍ਰਿਸਲ ਬ੍ਰਸ਼ ਯੂਜ਼ ਕਰਦੇ ਆ, ਬਹੁਤ ਕਾਮਨਲੀ ਰਿਸੈਸ਼ਨ ਹੋ ਜਾਂਦੀ ਹੈ ਗਮਸ ਦੀ ਤੇ ਫਿਰ ਦੰਦ ਸੈਂਸਿਟਿਵ ਵੀ ਹੋ ਜਾਂਦੇ ਆ, ਤੇ ਜਦੋਂ ਰਿਸੈਸ਼ਨ ਹੋ ਜਾਂਦੀ ਆ, ਉਹ ਗਮਸ ਔਰ ਸੂੜੇ ਵਾਪਸ ਨਹੀਂ ਆਉਂਦੇ ਤੇ ਓਨਲੀ ਸਰਜੀਕਲ ਆਪਸ਼ਨ ਹੁੰਦੇ ਆ ਉਹਨਾਂ ਨੂੰ ਵਾਪਸ ਲਿਆਉਣ। ਸੋ ਜਿਹਦੇ ਪੇਸ਼ੈਂਟ ਅਸੀਂ ਦੇਖਦੇ ਹੈਗੇ ਆ ਸਾਡੇ ਕਮਿਊਨਿਟੀ ਦੇ ਅੰਦਰ, ਰਿਸੈਸ਼ਨ is very common. ਬਹੁਤ ਬਹੁਤ ਪੇਸ਼ੈਂਟਾਂ ਦੇ ਅੰਦਰ ਰਿਸੈਸ਼ਨ ਹੈਗੀ ਆ ਤੇ ਉਹ ਪ੍ਰੀਵੈਂਟੇਬਲ ਹੈਗਾ by using either electric brush or soft bristled manual brush. ਤੇ ਜੇ ਮੈਨੂਅਲ ਬ੍ਰਸ਼ ਯੂਜ਼ ਕਰਨਾ ਹੈਗਾ, just make sure that scrubbing ਨਹੀਂ ਕਰਨੀ। ਜਦੋਂ ਲੋਕੀ ਸਕਰਬ ਕਰਦੇ ਆ, ਉਦੋਂ ਤੁਹਾਡੇ ਗਮਸ ਖਰਾਬ ਹੁੰਦੇ ਆ। ਤਾਂ ਜੇ ਮੈਨੂਅਲ ਬ੍ਰਸ਼ ਯੂਜ਼ ਕਰਨਾ, ਸਰਕੂਲਰ ਮੋਸ਼ਨ ਕਰਨੇ ਚਾਹੀਦੇ ਆ, ਐਗਜ਼ੈਕਟਲੀ ਲਾਈਕ ਜਦੋਂ ਇਲੈਕਟ੍ਰਿਕ ਬ੍ਰਸ਼ ਸਰਕੂਲਰ ਮੋਸ਼ਨ ਆਪੇ ਕਰ ਦਿੰਦਾ, ਉਹ ਆਪਾਂ ਟਰਾਈ ਕਰਦੇ ਆ ਮੈਚ ਕਰਨ ਵਿਦ ਮੈਨੂਅਲ ਬ੍ਰਸ਼। ਪਰ as I said, electric brush is the best. Investment ਸ਼ੁਰੂ 'ਚ ਹੁੰਦੀ ਹੈ, ਯੈਸ, ਲਾਈਕ 40-50 ਡਾਲਰ ਦਾ ਇਲੈਕਟ੍ਰਿਕ ਬ੍ਰਸ਼ ਹੁੰਦਾ, ਕੋਈ ਫੈਂਸੀ ਵਾਲਾ ਨਹੀਂ ਚਾਹੀਦਾ, ਸਾਰੇ ਇਲੈਕਟ੍ਰਿਕ ਬ੍ਰਸ਼ ਵੈਰੀ ਸਿਮਿਲਰ ਹੈਗੇ ਆ। ਤੇ ਜਦੋਂ ਫਰਸਟ ਟਾਈਮ ਇਨਵੈਸਟਮੈਂਟ ਬਣਾਉਣੇ ਆ ਸੇ 40-50 ਡਾਲਰ ਦਾ, ਤੇ ਫਿਰ ਉਹ ਤੋਂ ਬਾਅਦ ਚੋਂ ਜੇ ਨਵਾਂ ਬ੍ਰਸ਼ ਹੈਡ ਚਾਹੀਦਾ, ਕੱਲਾ ਬ੍ਰਸ਼ ਹੈਡ ਦੀ ਰਿਪਲੇਸਮੈਂਟ ਦੀ ਜ਼ਰੂਰਤ ਹੁੰਦੀ ਆ। ਹੋਲ ਜਿਹਦਾ ਸਾਰਾ ਬ੍ਰਸ਼ ਬੈਟਰੀ ਵਾਲਾ ਹੈਗਾ, ਉਹ ਤੁਸੀਂ ਰੱਖਦੇ ਆ, ਕੱਲਾ ਬ੍ਰਸ਼ ਹੈਡ ਰਿਪਲੇਸ ਕਰਨ ਵਾਲਾ ਹੁੰਦਾ ਤੇ ਉਹ ਬ੍ਰਸ਼ ਹੈਡ ਅਬਾਊਟ 4 ਡਾਲਰ ਦਾ ਰਿਪਲੇਸ ਹੋ ਜਾਂਦਾ। So almost similar cost to a manual brush. ਤਾਂ ਜਦੋਂ ਵਨ ਟਾਈਮ ਇਨਵੈਸਟਮੈਂਟ ਬਣਾ ਲਓਗੇ ਇਲੈਕਟ੍ਰਿਕ ਬ੍ਰਸ਼ ਦੇ ਅੰਦਰ, ਤੁਹਾਡੇ ਫਾਇਦਾ ਵਾਸਤੇ ਹੈਗਾ ਫॉर ਲੌਂਗ ਟਰਮ। ਹਾਂਜੀ।
ਆਮ ਤੌਰ ਤੇ ਲੋਕ ਬ੍ਰਾਂਡ ਨੇਮ ਦੇਖਦੇ ਨੇ ਤੇ ਬ੍ਰਸ਼ ਲੈ ਲੈਂਦੇ ਨੇ, ਉਹ ਕੁਆਲਿਟੀ ਨਹੀਂ ਚੈੱਕ ਕਰਦੇ ਕਿ ਸੌਫਟ ਹੈ, ਤੇ ਫਿਰ ਪਤਾ ਉਦੋਂ ਲੱਗਦਾ ਜਦੋਂ ਘਸਾਈ ਦਾ। ਔਰ ਅਸੀਂ ਇੱਕ ਚੀਜ਼ ਹੋਰ ਦੇਖੀ ਕਿ ਉਹੀ ਟ੍ਰੈਡੀਸ਼ਨਲ ਤਰੀਕਾ, ਪਹਿਲਾਂ ਇੱਧਰ ਨੂੰ ਘਸਾ ਲਓ, ਫਿਰ ਇੱਧਰ ਨੂੰ ਘਸਾ ਲਓ। ਚੰਗਾ ਹੋਗਾ ਤੁਸੀਂ ਸਾਨੂੰ ਦੱਸਤਾ ਕਿ ਕਿਸ ਮੋਸ਼ਨ ਦੇ ਵਿੱਚ ਬ੍ਰਸ਼ ਕਰਨਾ ਹੈ। ਇਸ ਤੋਂ ਪਹਿਲਾਂ ਮੈਂ ਅਗਲਾ ਕੁਐਸਚਨ ਪੁੱਛਾਂ, ਤੁਹਾਡੇ ਦੰਦ ਇੰਨੇ ਚਿੱਟੇ ਕਿਉਂ ਆ?
<laughs> ਮੇਰੇ ਦੰਦ, ਵੈਲ, ਅਸੀਂ ਵਾਈਟਨਿੰਗ ਵੀ ਕਰਦੇ ਹੁੰਦੇ ਆ। ਨੈਚੁਰਲੀ ਵੀ ਸਮਟਾਈਮਸ ਲੋਕ, ਸਮ ਪੇਸ਼ੈਂਟ ਦੇ ਜ਼ਿਆਦਾ ਚਿੱਟੇ ਹੁੰਦੇ ਆ ਨੈਚੁਰਲੀ, ਸਮਟਾਈਮਸ ਮੋਰ ਯੈਲੋਅਰ ਸ਼ੇਡ ਹੁੰਦੇ ਆ, ਪਰ ਮੇਰੇ ਨੈਚੁਰਲੀ ਮਾੜੇ ਜੇ ਮੋਰ ਵਾਈਟਰ ਸ਼ੇਡ ਹੈਗਾ, ਪਰ ਵਾਈਟਨਿੰਗ ਵੀ ਕੀਤੀ ਹੈਗੀ ਆ। ਯਾ, ਸੋ ਉਹਦਾ ਫਾਇਦਾ ਵੀ ਹੈਗਾ।
But yeah, oral hygiene ਦਾ ਮੈਂ ਇੱਕ ਟੌਪਿਕ ਮਿਸ ਨਹੀਂ ਕਰਨਾ ਮੰਗਦਾ ਸੀ, which is flossing. ਆਪਣੇ ਕਮਿਊਨਿਟੀ ਦੇ ਅੰਦਰ ਜਿਹੜੇ ਪੇਸ਼ੈਂਟ ਅਸੀਂ ਦੇਖਦੇ ਹਾਂ, flossing is really commonly missed. ਤਾਂ ਇਹ ਜਿਹਦਾ ਧਾਗਾ ਹੁੰਦਾ, ਲੰਬਾ ਸਾਰਾ ਧਾਗਾ ਹੁੰਦਾ, ਉਹਦੇ ਨਾਲ ਫਲੌਸ ਕਰਨਾ ਚਾਹੀਦਾ ਇਨ ਬਿਟਵੀਨ ਦਾ ਟੀਥ। ਜਿਹਦੇ ਦੰਦ ਇੱਕ ਦੂਸਰੇ ਨਾਲ ਮਿਲਦੇ ਹੈਗੇ ਆ, ਉਸ ਥਾਂ ਦੇ ਅੰਦਰ ਫਲੌਸ ਕਰਨਾ ਹੁੰਦਾ। ਜਿਹਦਾ ਬ੍ਰਸ਼ ਕਰਦੇ ਆ, ਬ੍ਰਸ਼ ਉਸ ਥਾਂ 'ਚ ਅੰਦਰ ਪਹੁੰਚਦਾ ਨਹੀਂ, ਤੇ ਜੇ ਉਹ ਥਾਂ ਨਹੀਂ ਠੀਕ ਹੁੰਦਾ, ਸਾਫ਼ ਹੁੰਦਾ ਪ੍ਰੋਪਰਲੀ, ਫਿਰ ਉੱਥੇ ਕੀੜੇ ਲੱਗ ਜਾਂਦੇ ਆ ਤੇ ਫਿਰ ਉਹ ਦੰਦ ਖਰਾਬ ਹੋ ਜਾਂਦੇ ਆ। ਤੇ ਜੇ ਫਲੌਸ ਕਰਦੇ ਆ, ਉੱਥੇ ਘੱਟ ਕੀੜੇ ਲੱਗਦੇ ਹੈਗੇ ਆ। ਤੇ ਸਮ ਪੇਸ਼ੈਂਟ ਵਾਸਤੇ ਔਖਾ ਲੱਗਦਾ ਜਿਹਦਾ ਲੰਬਾ ਸਾਰਾ ਪੀਸ ਹੁੰਦਾ ਫਲੌਸ ਦਾ ਯੂਜ਼ ਕਰਨ। ਸੋ ਦੂਸਰੇ ਆਪਸ਼ਨ ਵੀ ਹੈਗੇ ਆ, ਜਿਹਦਾ ਡੱਕਾ ਮਿਲ ਜਾਂਦਾ, ਜਿਹਦੇ 'ਚ ਫਲੌਸ ਟੰਗਿਆ ਹੁੰਦਾ ਉਹਦੇ ਉੱਤੇ, ਉਹ ਬਹੁਤ ਵਧੀਆ ਮੈਥਡ ਹੈਗਾ ਤੇ ਉਹ ਵੀ ਯੂਜ਼ ਕਰ ਸਕਦੇ ਆ। ਸੋ ਅਸੀਂ ਰੈਕਮੈਂਡ ਕਰਦੇ ਹਾਂ ਦੋ ਵਾਰੀ ਦਿਨ ਦੇ ਅੰਦਰ ਬ੍ਰਸ਼ ਕਰਨਾ ਚਾਹੀਦਾ ਤੇ ਇੱਕ ਵਾਰੀ ਦਿਨ ਦੇ ਅੰਦਰ ਫਲੌਸ ਕਰਨਾ ਚਾਹੀਦਾ। ਡਸਨਟ ਮੈਟਰ ਜੇ ਸਵੇਰੇ ਫਲੌਸ ਕਰ ਲਓ ਔਰ ਰਾਤ ਵੇਲੇ ਫਲੌਸ ਕਰੋ, ਐਟਲੀਸਟ ਇੱਕ ਵਾਰੀ ਦਿਨ 'ਚ ਕਰਨਾ ਚਾਹੀਦਾ, ਜਦੋਂ ਵੀ ਤੁਸੀਂ ਤੁਹਾਡੇ ਵਾਸਤੇ ਕੰਫਰਟੇਬਲ ਟਾਈਮ ਹੈਗਾ that ਤੁਸੀਂ ਫ੍ਰੀਕੁਐਂਟਲੀ ਕਰੋਗੇ। Yeah, flossing is just as important as brushing. <laughs>
ਦੰਦਾਂ ਨਾਲ ਨਾ ਜੁੜੀਆਂ ਹੋਈਆਂ ਦੋ ਤਿੰਨ ਚੀਜ਼ਾਂ ਆ ਜਿਹਦੇ ਬਾਰੇ ਕੰਟਰੋਵਰਸੀ ਵੀ ਹੋ ਜਾਂਦੀ, ਕੋਈ ਐਗਰੀ ਕਰਦਾ, ਕੋਈ ਨਹੀਂ ਐਗਰੀ ਕਰਦਾ। ਮੈਂ ਚਾਹੁੰਦੀ ਕਿ ਅੱਜ ਅਸੀਂ ਉਹ ਵੀ ਡਿਸਕਸ ਕਰ ਲਈਏ। ਜਿਹੜਾ ਬ੍ਰਸ਼ ਹੈ, ਕੋਈ ਕਹਿੰਦਾ ਕਿ 2 ਮਿੰਟ ਤੋਂ ਵੱਧ ਮੂੰਹ 'ਚ ਨਹੀਂ ਰੱਖਣਾ ਚਾਹੀਦਾ, ਕੋਈ ਕਹਿੰਦਾ ਕਰੋ ਜਿੰਨੀ ਦੇਰ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ।
<laughs> Yeah, so good question.
ਟਰੂ ਕੀ ਹੈ?
So 2 minute ਕਰਨੇ ਹੁੰਦੇ ਆ, up to 2 minutes, 2 minutes maximum ਕਰਨੇ ਚਾਹੀਦੇ ਆ। So 1 minute for the top, 1 minute for the bottom. Like some brushes ਦੇ ਅੰਦਰ ਟਾਈਮਰ ਵੀ ਹੁੰਦਾ, ਜਦੋਂ ਇਲੈਕਟ੍ਰਿਕ ਬ੍ਰਸ਼ਸ, ਤੇ ਜਦੋਂ 2 ਮਿੰਟਸ ਅਪ ਹੋ ਜਾਂਦੇ, ਉਹ ਆਪੇ ਰੁਕ ਜਾਂਦੇ ਆ। ਸੋ ਉਹ ਵੀ ਮੈਥਡ ਹੈਗੇ ਆ ਜਿਹਦਾ ਚੇਤਾ ਰਹਿਣ, ਔਰ ਟਾਈਮਰ ਲਾ ਸਕਦੇ ਆ। ਸਮਟਾਈਮਸ ਆਵਰ ਗਲਾਸ ਜਾਂ ਹੁੰਦਾ ਜਿਹਦੇ ਜਵਾਕਾਂ ਨੂੰ ਦਿੰਦੇ ਆ to make sure that 2 ਪੂਰੇ ਮਿੰਟ ਵਾਸਤੇ ਬ੍ਰਸ਼ ਕਰਦੇ ਆ, because a lot of the time ਲੋਕੀ ਮੇਬੀ 1 ਮਿੰਟ ਵਾਸਤੇ ਬ੍ਰਸ਼ ਕਰਦੇ ਆ ਔਰ 30 40 ਸੈਕਿੰਡਸ ਤੇ ਫਿਰ ਬਸ ਓਨਾ ਹੀ ਕਰਦੇ ਆ, ਪਰ 2 ਮਿੰਟ ਕਰਨੇ ਚਾਹੀਦੇ ਆ।
ਤੇ ਬ੍ਰਸ਼ ਤੋਂ ਮੈਨੂੰ ਇੱਕ ਹੋਰ ਗੱਲ ਚੇਤੇ ਆਈ। ਕੋਈ ਕਹਿੰਦਾ ਸਵੇਰੇ ਉੱਠ ਕੇ ਕਰਨਾ ਚਾਹੀਦਾ, ਕੋਈ ਕਹਿੰਦਾ ਰਾਤ ਨੂੰ ਸੌਣ ਲੱਗਿਆ ਕਰਨਾ ਚਾਹੀਦਾ, ਕੋਈ ਕਹਿੰਦਾ ਜਿੰਨੀ ਵਾਰੀ ਖਾਧਾ ਉਨੀ ਵਾਰੀ ਜੇ ਘਰੇ ਬੈਠੇ ਹੋ ਤੇ ਕਰ ਲਓ।
I see.
ਕਿੰਨੀ ਵਾਰੀ ਬ੍ਰਸ਼ ਕਰਨਾ ਚਾਹੀਦਾ?
ਦੋ ਵਾਰੀ ਰੈਕਮੈਂਡਡ ਹੈਗਾ। ਤਾਂ ਸਵੇਰ ਵੇਲੇ ਜਦੋਂ ਉੱਠਦੇ ਆ ਉਦੋਂ ਕਰਨਾ ਚਾਹੀਦਾ ਖਾਣ ਤੋਂ ਪਹਿਲਾਂ, ਤੇ ਫਿਰ ਰਾਤ ਵੇਲੇ ਸੌਣ ਤੋਂ ਪਹਿਲਾਂ ਉਦੋਂ ਵੀ ਬ੍ਰਸ਼ ਕਰਨਾ ਚਾਹੀਦਾ। ਇਨ ਬਿਟਵੀਨ ਜੇ ਤੁਸੀਂ ਕਰਨਾ ਮੰਗਦੇ ਆ, ਸੇ ਸਮ ਲੋਕ, ਸਮ ਪੇਸ਼ੈਂਟਾਂ ਦੇ ਅੰਦਰ in between the teeth food stuck ਹੋ ਜਾਂਦਾ ਹੈ ਤੇ ਉਹ ਇਸ਼ੂਜ਼ ਦਿੰਦੇ ਫੂਡ ਵਾਸਤੇ ਸਟਕ ਹੋਣ ਕਰਕੇ, ਫਿਰ ਉਹ ਕਲੀਨ ਮੋਰ ਆਫਟਨ ਕਰਨਾ ਹੁੰਦਾ। ਤਾਂ ਸਮਟਾਈਮਸ ਫਲੌਸ ਔਰ ਬ੍ਰਸ਼ਿੰਗ ਮਿਡ ਡੇ ਵੀ ਕਰਨ ਦਾ ਕੋਈ ਲਾਸ ਨਹੀਂ ਹੈਗਾ, ਪਰ ਜਸਟ ਓਵਰ ਬ੍ਰਸ਼ਿੰਗ ਨਹੀਂ ਕਰਨਾ ਚਾਹੀਦਾ, ਨਾਟ ਟੂ ਮੱਚ ਪ੍ਰੈਸ਼ਰ, ਤੇ ਸਕਰਬ ਨਹੀਂ ਕਰਨਾ ਚਾਹੀਦਾ, because ਜਿਹਦੇ ਪੋਪੂਲੇਸ਼ਨ ਦਾ ਅਸੀਂ ਦੇਖਦੇ ਆ, very common either too much pressure ਕਰਦੇ ਆ ਬ੍ਰਸ਼ ਔਰ ਟੂ ਮੱਚ ਸਕਰਬਿੰਗ। ਹਾਂਜੀ।
ਤੁਸੀਂ ਨਾ ਥੋੜੀ ਦੇਰ ਪਹਿਲਾਂ ਜਵਾਕਾਂ ਦਾ ਨਾਂ ਲਿਆ। ਜਵਾਕ ਨੂੰ ਕਦੋਂ ਕੁ ਬ੍ਰਸ਼ ਕਰਨ ਲਾ ਦੇਣਾ ਚਾਹੀਦਾ? ਕਈ ਵਾਰੀ ਨਾ ਪੇਰੈਂਟਸ ਸੋਚਦੇ ਕਿ ਹਾਲੇ ਛੋਟਾ ਹੀ ਹੈ, ਕੋਈ ਗੱਲ ਨਹੀਂ।
Yeah, so recommendations Canadian Dental Association ਦੀ ਗਾਈਡਲਾਈਨਸ ਦੇ, ਜਦੋਂ ਜਵਾਕ ਬੋਰਨ ਹੈਗਾ ਉਦੋਂ ਵੀ ਤੁਹਾਨੂੰ ਗਮਜ਼ ਨੂੰ ਰਬ ਕਰਨਾ ਚਾਹੀਦਾ ਵਿਦ ਲਾਈਕ ਅ ਕਲੋਥ, ਕੋਈ ਵੀ ਕੱਪੜਾ ਹੋਵੇ, ਨਾਟ ਲਾਈਕ ਅ ਟਿਸ਼ੂ ਨਹੀਂ ਹੋਣਾ ਚਾਹੀਦਾ, ਜਿਹਦਾ ਕੱਪੜਾ ਹੋਣਾ ਚਾਹੀਦਾ ਤੇ ਉਹਦੇ ਨਾਲ ਗਮਜ਼ ਨੂੰ ਮਾੜਾ ਕੁ ਜਿਹਾ ਪੂੰਝਣਾ ਚਾਹੀਦਾ ਵਿਦ ਨੋ ਟੂਥਪੇਸਟ, ਤੇ ਜੀਭ ਨੂੰ ਵੀ ਪੂੰਝਿਆ ਕਰੋ। ਤੇ ਜਦੋਂ ਫਰਸਟ ਟੀਥ ਬਾਹਰ ਆ ਜਾਂਦੇ ਆ, ਸੇ 6 ਮਹੀਨੇ ਦੇ ਨੇੜੇ ਥੱਲੇ ਵਾਲੇ ਮੂਹਰਲੇ ਦੰਦ ਆ ਜਾਂਦੇ ਆ ਬਾਹਰ, ਉਹਨਾਂ ਨੂੰ ਫਿਰ ਬ੍ਰਸ਼ ਕਰਨਾ ਚਾਹੀਦਾ ਰਾਈਟ ਅਵੇ। ਜਦੋਂ ਦੰਦ ਆਉਂਦੇ ਆ, ਉਦੋਂ ਬ੍ਰਸ਼ ਕਰਨਾ ਚਾਹੀਦਾ। ਤੇ ਆਲਸੋ ਰੈਕਮੈਂਡੇਸ਼ਨ ਗਾਈਡਲਾਈਨਸ ਹੈਗਾ, ਜਦੋਂ ਪਹਿਲੇ ਦੰਦ ਆ ਜਾਂਦੇ ਆ ਬੇਬੀ ਦੇ ਮੂੰਹ ਦੇ ਅੰਦਰ, ਉਹਨਾਂ ਨੂੰ ਡੈਂਟਲ ਆਫਿਸ 'ਚ ਵੀ ਲੈ ਕੇ ਜਾਣਾ ਚਾਹੀਦਾ। ਡੈਂਟਲ ਟ੍ਰੀਟਮੈਂਟ ਦਾ ਕੋਈ ਹੁੰਦੀ ਨਹੀਂ ਉਸ ਏਜ ਤੇ, ਪਰ ਉਹ ਯੂਜ਼ ਟੂ ਹੋ ਜਾਂਦੇ ਐਨਵਾਇਰਮੈਂਟ ਨੂੰ। ਫਿਰ ਉਹਨੂੰ ਹਰੇਕ 6 ਮਹੀਨੇ ਔਰ ਐਟਲੀਸਟ ਹਰੇਕ ਸਾਲ ਲੈ ਕੇ ਜਾਣਾ ਚਾਹੀਦਾ ਅਪ ਟਿਲ 5 ਇਅਰਸ ਓਲਡ। ਤੇ ਫਿਰ ਜਦੋਂ 5 ਸਾਲ ਦੇ ਹੋ ਜਾਂਦੇ ਆ, ਫਿਰ ਹਰੇਕ 6 ਮਹੀਨੇ ਜ਼ਰੂਰ ਲੈ ਕੇ ਆਉਣਾ ਚਾਹੀਦਾ, because ਬਹੁਤ ਚੇਂਜਸ ਹੁੰਦੇ ਆ ਮਾਊਥ ਦੇ ਅੰਦਰ ਉਸ ਟਾਈਮ ਦੇ ਅੰਦਰ, ਤੇ ਕੀੜੇ ਵੀ ਬਹੁਤ ਲੱਗਦੇ ਹੁੰਦੇ ਆ ਜਵਾਕਾਂ ਦੇ ਦੰਦਾਂ ਦੇ ਅੰਦਰ, ਤੇ ਆਪਾਂ ਨੂੰ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ, because ਜਦੋਂ ਬੇਬੀ ਦੰਦ ਦੇ ਅੰਦਰ ਕੀੜਾ ਲੱਗ ਜਾਂਦਾ, ਬਹੁਤ ਹਾਈ ਕੋਰਿਲੇਸ਼ਨ ਹੈਗਾ that adult ਦੰਦ ਦੇ ਅੰਦਰ ਵੀ ਕੀੜੇ ਲੱਗ ਸਕਦੇ ਆ, ਸਟੱਡੀ ਸ਼ੋ। ਹਾਂਜੀ।
ਬੱਚਿਆਂ 'ਚ ਕੀੜੇ ਲੱਗਣ ਦਾ ਮੇਨ ਜਿਹੜਾ ਰੀਜ਼ਨ ਹੈ, ਉਹ ਕੀ ਹੈ? ਆਮ ਤੌਰ ਤੇ ਕਹਿ ਦਿੰਦੇ ਇਹ ਕੈਂਡੀਜ਼ ਖਾਂਦਾ ਹੈ, ਚਾਕਲੇਟ ਖਾਂਦਾ ਹੈ, ਉਹੀ ਇੱਕ ਰੀਜ਼ਨ ਹੈ ਜਾਂ ਕੋਈ ਹੋਰ ਵੀ ਹੈ?
Yeah, main reason would be diet, ਜਿਹਦੇ ਕੈਂਡੀ ਖਾਂਦੇ ਆ, ਚਾਕਲੇਟ ਔਰ ਜਿਹਦੇ ਚੀਜ਼ਾਂ ਦੇ ਅੰਦਰ ਜ਼ਿਆਦਾ ਸ਼ੂਗਰ ਹੈਗਾ ਔਰ ਐਸਿਡ ਹੈਗਾ। ਸੋ ਈਵਨ ਜਿਹਦਾ ਜੂਸ ਪੀਂਦੇ ਹੈਗੇ ਆ, ਫਰੂਟਸ ਖਾਂਦੇ ਆ, ਉਸ ਖਾਣ ਵਾਲੀ ਚੀਜ਼ ਦੇ ਅੰਦਰ ਵੀ ਨੁਕਸਾਨ ਹੁੰਦਾ ਦੰਦ ਦੇ ਅੰਦਰ। ਤਾਂ ਜੇ ਉਹ ਖਾਣੀਆਂ ਹੈਗੀਆਂ, it's okay, it's fine, but short period ਹੋਣਾ ਚਾਹੀਦਾ। ਸਮਟਾਈਮਸ ਜਵਾਕ ਕੰਸਿਸਟੈਂਟਲੀ ਖਾਈ ਜਾਂਦੇ ਆ ਫॉर ਲਾਈਕ 1 ਆਵਰ, 1-2 ਘੰਟੇ ਵਾਸਤੇ ਮਾੜਾ ਕੁ ਜਿਹਾ ਖਾ ਲਿਆ, ਫਿਰ 10 ਮਿੰਟ ਬਾਅਦ ਚੋਂ ਫਿਰ ਖਾ ਲਿਆ, ਤੇ ਫਿਰ ਉਹਦੇ ਜ਼ਿਆਦਾ ਨੈਗੇਟਿਵ ਇਫੈਕਟ ਹੁੰਦਾ ਦੰਦਾਂ ਦੇ। ਤਾਂ ਜੇ ਉਹਨਾਂ ਨੇ ਸਨੈਕਿੰਗ ਪੀਰੀਅਡ ਕਰਨਾ ਹੈਗਾ, just make a short period, like 10-15 ਮਿੰਟਾਂ ਦੇ ਅੰਦਰ ਖਾ ਲਓ ਤੇ ਫਿਰ ਉਹ ਤੋਂ ਬਾਅਦ ਚੋਂ ਬਸ। ਤੇ ਖਾਣ ਤੋਂ ਐਂਡਿੰਗ ਦੇ ਅੰਦਰ ਉਹਨਾਂ ਨੂੰ ਪਾਣੀ ਦੇਣਾ ਚਾਹੀਦਾ, ਜਦ ਮੂੰਹ ਦੇ ਅੰਦਰ ਸਫਾਈ ਕਰਕੇ ਆਈਦਰ ਪਾਣੀ ਨੂੰ ਅੰਦਰ ਨਿਕਾਲੋ ਔਰ ਬਾਹਰ ਕੱਢ ਲਓ, ਦੈਟ ਮੂੰਹ ਦੇ ਅੰਦਰ ਉਹ ਸਮਾਨ ਨਾ ਫਸ ਜਾਏ, ਜਾਂ because quite often ਜਵਾਕਾਂ ਦੇ ਫੂਡ ਸਟਕ ਹੋ ਜਾਂਦਾ ਪਿਛਲੇ ਦੰਦਾਂ ਦੇ ਅੰਦਰ, ਤੇ ਫਿਰ ਉਸ ਕਰਕੇ ਕੀੜੇ ਜ਼ਿਆਦਾ ਲੱਗ ਜਾਂਦੇ ਆ। ਯਾ, ਸੋ ਮੇਨ ਰੀਜ਼ਨ ਹੁੰਦਾ ਡਾਈਟ ਜਵਾਕਾਂ ਦੇ ਅੰਦਰ ਹੁੰਦਾ, ਬਟ ਆਲਸੋ ਬ੍ਰਸ਼ਿੰਗ ਨਹੀਂ ਪ੍ਰੋਪਰਲੀ ਕਰਦੇ ਜਵਾਕ। ਸੋ ਯੰਗ ਏਜ ਦੇ ਅੰਦਰ 3 ਸਾਲ ਤੋਂ ਪਹਿਲਾਂ ਮਾਪਿਓ ਨੂੰ ਬ੍ਰਸ਼ ਕਰਨਾ ਚਾਹੀਦਾ ਜਵਾਕ ਵਾਸਤੇ, ਤੇ ਫਿਰ ਜਦੋਂ ਜਵਾਕ ਕੰਫਰਟੇਬਲ ਹੋਣ ਲੱਗ ਗਿਆ, ਫਿਰ ਉਹਨਾਂ ਨੂੰ ਸਿੱਖਣਾ ਚਾਹੀਦਾ। ਲਾਈਕ 3-4 ਸਾਲ ਬਾਅਦ 'ਚ ਉਹਨਾਂ ਨੂੰ ਬ੍ਰਸ਼ ਫੜਾ ਦਿਓ, ਉਹ ਟਰਾਈ ਕਰੇ ਆਪੇ ਬ੍ਰਸ਼ ਕਰਨ, ਤੇ ਉਹਨਾਂ ਦੀ ਟੈਕਨੀਕ ਨੂੰ ਕਰੈਕਟ ਕਰਨਾ ਚਾਹੀਦਾ। ਜੇ ਉਹ ਗਲਤ ਕਰੀ ਜਾਂਦੇ ਔਰ ਪਿਛਲੇ ਦੰਦਾਂ ਦੇ ਨਹੀਂ ਪਹੁੰਚੀ ਜਾਂਦੇ, ਉਹਨਾਂ ਨੂੰ ਦਿਖਾਓ ਕਿਹਦੇ ਤਰੀਕੇ ਨਾਲ ਕਰਨਾ ਚਾਹੀਦਾ। ਤਾਂ ਹਰੇਕ ਵਾਰੀ ਜਦੋਂ ਜਵਾਕ ਆਪੇ ਬ੍ਰਸ਼ ਕਰਦੇ ਆ, ਸੁਪਰਵਾਈਜ਼ਡ ਕਰਨਾ ਚਾਹੀਦਾ ਬ੍ਰਸ਼ਿੰਗ। ਪਰ ਯੂਜੂਅਲੀ ਅਸੀਂ ਰੈਕਮੈਂਡ ਕਰਦੇ ਆ, ਇੱਕ ਵਾਰੀ ਦਿਨ ਦੇ ਅੰਦਰ ਮਾਪਿਓ ਨੂੰ ਬ੍ਰਸ਼ ਕਰਨਾ ਚਾਹੀਦਾ ਉਹਨਾਂ ਦੇ ਵਾਸਤੇ, ਤੇ ਫਿਰ ਦੂਸਰਾ ਟਾਈਮ ਦਿਨ ਦੇ ਅੰਦਰ ਉਹ ਆਪੇ ਬ੍ਰਸ਼ ਕਰਦੇ ਆ, ਪਰ ਤੁਸੀਂ ਉਹਨਾਂ ਨੂੰ ਸੁਪਰਵਾਈਜ਼ ਕਰਦੇ ਆ ਤੇ ਮੇਕ ਸ਼ੋਰ that ਉਹ ਕੋਈ ਥਾਂ ਮਿਸ ਨਹੀਂ ਕਰਦੇ, ਤੇ ਉਹਨਾਂ ਦੀ ਟੈਕਨੀਕ ਨੂੰ ਕਰੈਕਟ ਕਰਨਾ ਚਾਹੀਦਾ।
ਡਾਕਟਰ ਸਾਹਿਬ, ਭਾਵੇਂ ਕੋਈ ਵੱਡਾ ਹੋਵੇ, ਭਾਵੇਂ ਕੋਈ ਛੋਟਾ ਹੋਵੇ, ਭਾਵੇਂ ਬਜ਼ੁਰਗ, ਅਸੀਂ ਓਨੀ ਦੇਰ ਡੈਂਟਿਸਟ ਦੇ ਨਹੀਂ ਜਾਂਦੇ ਜਿੰਨੀ ਦੇਰ ਅਸੀਂ ਕਹੀਏ ਹਾਂ, ਇਦਾਂ ਦੀ ਸਿਚੁਏਸ਼ਨ ਨਾ ਸਾਡੇ ਤੇ ਆ ਜਾਏ, ਹਨਾ? ਇੱਕ ਨਾਰਮਲ ਬੰਦੇ ਨੂੰ ਕਦੋਂ ਜਾਂ ਕਿੰਨੇ ਟਾਈਮ ਬਾਅਦ ਡੈਂਟਿਸਟ ਕੋਲ ਜਾ ਕੇ ਆਪਣਾ ਚੈੱਕਅਪ ਕਰਾ ਲੈਣਾ ਚਾਹੀਦਾ?
ਹਾਂਜੀ, ਸੋ ਅਸੀਂ ਰੈਕਮੈਂਡ ਕਰਦੇ ਹਾਂ ਹਰੇਕ 6 ਮਹੀਨੇ ਚੈੱਕਅਪ ਤੇ ਕਲੀਨਿੰਗ ਕਰਨੀ ਚਾਹੀਦੀ ਆ, ਤੇ ਐਵਰੀ ਸੈਕਿੰਡ ਚੈੱਕਅਪ ਤੇ ਅਸੀਂ ਐਕਸ-ਰੇਜ਼ ਵੀ ਲੈਂਦੇ ਆ। ਤੋ ਹਰੇਕ ਸਾਲ ਅਸੀਂ ਐਕਸ-ਰੇਜ਼ ਲੈਂਦੇ ਆ। ਤੇ ਜਦੋਂ ਲੋਕੀ ਔਰ ਪੇਸ਼ੈਂਟ ਆਉਂਦੇ ਆ, ਜਦੋਂ ਦਰਦ ਹੋਣ ਲੱਗ ਜਾਂਦਾ ਹੈ, then it's too late. ਜਦੋਂ ਜ਼ਿਆਦਾ ਹੋ ਜਾਂਦਾ ਦੰਦ ਖਰਾਬ, ਤੇ ਸਮਟਾਈਮਸ ਫਿਰ ਰੂਟ ਕਨਾਲ ਦੀ ਜ਼ਰੂਰਤ ਪੈ ਜਾਂਦੀ ਹੈ ਔਰ ਦੰਦ ਨੂੰ ਕੱਢਣ ਦੀ ਲੋੜ ਪੈ ਜਾਂਦੀ ਹੈ। ਤੇ ਜੇ ਉਹ ਦੰਦ ਪਹਿਲਾਂ ਦਿਖਾਇਆ ਹੋਵੇ ਜਦੋਂ ਦਰਦ ਨਹੀਂ ਹੈਗਾ ਸੀ, ਫਿਰ ਉਹ ਸੌਖਾ ਠੀਕ ਹੋ ਜਾਂਦਾ ਫਿਲਿੰਗ ਦੇ ਨਾਲ, ਜਦੋਂ ਭਰ ਦਿੰਦੇ ਆ ਦੰਦ ਨੂੰ, ਤੇ ਉਹ ਸਭ ਤੋਂ ਸਸਤੀ ਟ੍ਰੀਟਮੈਂਟ ਵੀ ਹੁੰਦੀ ਆ। ਸੋ ਮੈਂ ਪੇਸ਼ੈਂਟਾਂ ਨੂੰ ਆਲਵੇਜ਼ ਦੱਸਦਾ, ਜੇ ਤੁਸੀਂ ਪੈਸੇ ਬਚਾਉਣਾ ਮੰਗਦੇ ਆ ਤੇ ਤੁਹਾਡੇ ਦੰਦਾਂ ਨੂੰ ਵੀ ਬਚਾਉਣਾ ਮੰਗਦੇ ਆ, ਚੈੱਕਅਪਸ ਵਾਸਤੇ ਆਓ, because ਚੈੱਕਅਪਸ ਦੇ ਅੰਦਰ ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਛੋਟੇ ਕੀੜੇ ਹੁੰਦੇ ਆ, because patient ਨੂੰ ਜਦੋਂ ਛੋਟਾ ਕੀੜਾ ਹੁੰਦਾ ਦੰਦ ਦੇ ਅੰਦਰ, ਮੀਡੀਅਮ ਸਾਈਜ਼ ਕੀੜਾ ਵੀ ਹੋਵੇ, ਯੂਜੂਅਲੀ ਕੋਈ ਦਰਦ ਨਹੀਂ ਹੁੰਦਾ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਦੈਟ ਕੀੜਾ ਹੈਗਾ ਵੀ ਆ ਮੂੰਹ ਦੇ ਅੰਦਰ। ਪਰ ਜੇ ਚੈੱਕਅਪ ਵਾਸਤੇ ਆਉਂਦੇ ਆ, ਫਿਰ ਅਸੀਂ ਫੜ ਲੈਂਦੇ ਆ ਕੀੜੇ ਨੂੰ ਤੇ ਫਿਰ ਉਦੋਂ ਠੀਕ ਕਰ ਲੈਂਦੇ ਆ ਜਦੋਂ ਅਰਲੀ ਸਟੇਜ ਦੇ ਅੰਦਰ ਹੈਗਾ, ਤੇ ਫਿਰ ਸੌਖਾ ਠੀਕ ਹੋ ਜਾਂਦਾ, ਦੰਦ ਵੀ ਬਚ ਜਾਂਦਾ ਤੇ ਤੁਹਾਡੇ ਪੈਸੇ ਵੀ ਬਚ ਜਾਂਦੇ ਆ।
ਜੀ ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸੋ ਵੀ ਜਦੋਂ ਸਾਡੇ ਦੰਦ ਖਰਾਬ ਹੁੰਦੇ ਆ, ਇੱਕ ਗੱਲ ਤੁਸੀਂ ਅੱਗੇ ਵੀ ਕਹੀ ਸੀ ਕਿ ਅਸੀਂ ਕਈ ਵਾਰੀ ਜੀਭ ਸਾਫ਼ ਕਰਨ ਨੂੰ ਨਿਗਲੈਕਟ ਕਰ ਦਿੰਦੇ, ਬੱਚੇ ਦੀ ਵੀ ਤੇ ਆਪਣੀ ਵੀ।
ਹਾਂਜੀ।
ਜਦੋਂ ਅਸੀਂ ਜੀਭ ਸਾਫ਼ ਨਹੀਂ ਕਰਦੇ ਜਾਂ ਦੰਦ ਸਾਡੇ ਕਿਸੇ ਕਾਰਨ ਕਰਕੇ ਖਰਾਬ ਹੋ ਜਾਂਦੇ, ਉਹਦਾ ਬਾਕੀ ਹੈਲਥ ਤੇ ਵੀ ਫਰਕ ਪੈਂਦਾ?
ਸੋ ਦ ਕੋਰਿਲੇਸ਼ਨ ਹੈਗਾ, ਜਿੱਦਾਂ general health and oral health the very strong correlation ਹੈਗਾ। ਜਿਹਦੇ ਲੋਕਾਂ ਦੇ ਅੰਦਰ ਓਰਲ ਹੈਲਥ ਵਧੀਆ ਗੁੱਡ ਨਹੀਂ ਹੈਗੀ, ਫਿਰ ਉਹਨਾਂ ਦੀ ਜਨਰਲ ਹੈਲਥ ਵੀ ਸਮਟਾਈਮਸ ਇੰਨੀ ਗੁੱਡ ਨਹੀਂ ਹੁੰਦੀ, ਤੇ ਜਿਹਦੇ ਲੋਕਾਂ ਦੇ ਅੰਦਰ ਔਰ ਪੇਸ਼ੈਂਟਾਂ ਦੇ ਅੰਦਰ ਜਨਰਲ ਹੈਲਥ ਗੁੱਡ ਹੈਗੀ ਆ, ਉਹਨਾਂ ਦੀ ਓਰਲ ਹੈਲਥ ਵੀ ਗੁੱਡ ਹੁੰਦੀ ਆ। ਸੋ ਫੋਰ ਐਗਜ਼ਾਮਪਲ, ਡਾਇਬੀਟੀਜ਼ ਦਾ ਬਹੁਤ ਸਟਰੋਂਗ ਰਿਲੇਸ਼ਨ ਹੈਗਾ ਵਿਦ the mouth, ਤੇ ਜਿਹਦੇ ਪੇਸ਼ੈਂਟ ਦੇ ਅੰਦਰ ਡਾਇਬੀਟੀਜ਼ ਹੈਗੀ ਆ, ਉਹਨਾਂ ਦੇ ਮਸੂੜੇ ਤੇ ਗਮਜ਼ ਦੰਦ ਦੇ ਨੇੜੇ ਉਹ ਸੁੰਗੜ ਜਾਂਦੇ ਆ, ਕਮਜ਼ੋਰ ਹੋ ਜਾਂਦੇ ਆ, ਤੇ ਜਦੋਂ ਉਹ 50, 60, 70 ਸਾਲ ਦੇ ਨੇੜੇ ਪਹੁੰਚ ਜਾਂਦੇ ਆ, ਫਿਰ ਉਹਨਾਂ ਦੇ ਦੰਦ ਹਿੱਲਣ ਲੱਗ ਜਾਂਦੇ ਆ, ਫਿਰ ਦੰਦ ਦੀ ਕੱਢਣ ਦੀ ਲੋੜ ਪੈ ਜਾਂਦੀ ਆ। ਸੋ ਅਸੀਂ ਆਲਵੇਜ਼ ਟਰਾਈ ਕਰਦੇ ਆ ਉਹਨਾਂ ਨੂੰ ਟਰੀਟ ਕਰਨ at early ages. So one common misconception ਹੈਗੀ ਆ ਆਪਣੀ ਕਮਿਊਨਿਟੀ ਦੇ ਅੰਦਰ ਦਾ ਦੰਦ ਦੀ ਸਫਾਈ ਨਹੀਂ ਕਰਨੀ ਚਾਹੀਦੀ, ਦੰਦ ਖਰਾਬ ਹੋ ਜਾਂਦੇ, ਸਫਾਈ ਕਰਦੇ ਆ। ਸੋ that's not true. ਜਿਹਦਾ ਦੋ ਤਰ੍ਹਾਂ ਦੇ ਬਿਲਡ ਅਪ ਹੁੰਦੇ ਆ ਦੰਦ ਦੇ, ਇੱਕ ਸੌਫਟ ਬਿਲਡ ਅਪ ਹੁੰਦਾ ਜਿਹਦਾ ਬ੍ਰਸ਼ ਦੇ ਨਾਲ ਉਤਰ ਜਾਂਦਾ ਔਰ ਫਲੋਸਿੰਗ ਦੇ ਨਾਲ ਉਤਰ ਜਾਂਦਾ, ਤੇ ਫਿਰ ਇੱਕ ਹਾਰਡ ਬਿਲਡ ਅਪ ਹੁੰਦਾ ਜਿਹਦਾ ਅਸੀਂ ਕਹਿੰਦੇ ਆ ਟਾਰਟਰ ਔਰ ਕੈਲਕੂਲਸ, ਤੇ ਉਹ ਬ੍ਰਸ਼ ਦੇ ਨਾਲ ਨਹੀਂ ਉਤਰਦਾ, ਤੇ ਜੇ ਉਹਨੂੰ ਨਹੀਂ ਆਪਾਂ ਸਾਫ਼ ਕਰਦੇ ਡੈਂਟਲ ਕਲੀਨਿਕ ਦੇ ਅੰਦਰ, ਫਿਰ ਉਹ ਤੁਹਾਡੇ ਗਮਜ਼ ਨੂੰ ਅਟੈਕ ਕਰਦਾ ਉਹ ਕੈਲਕੂਲਸ ਔਰ ਟਾਰਟਰ, ਤੇ ਫਿਰ ਸਲੋਲੀ ਟਾਈਮ ਦੇ ਨਾਲ ਤੁਹਾਡੇ ਗਮਜ਼ ਸੁੰਗੜ ਜਾਂਦੇ ਆ, ਫਿਰ ਤੁਹਾਡੀ ਹੱਡੀ ਨਾਲ, ਹੱਡੀ ਜਿਹਦੇ ਦੰਦ ਦੇ ਨਾਲ ਹੈਗੀ ਆ, ਉਹ ਵੀ ਸੁੰਗੜ ਜਾਂਦੀ ਆ। ਤਾਂ ਮੇਬੀ ਜਦੋਂ ਪੇਸ਼ੈਂਟ 20, 30, 40 ਸਾਲ ਦੇ ਨੇੜੇ ਹੈਗੇ ਆ, ਉਦੋਂ ਕੋਈ ਨੈਗੇਟਿਵ ਇਫੈਕਟ ਹੁੰਦਾ ਨਹੀਂ ਉਹਨਾਂ ਦੇ, because ਜੇ ਉਹਨਾਂ ਨੇ ਕਲੀਨਿੰਗ ਨਹੀਂ ਕੀਤੀ। ਪਰ ਜਦੋਂ 60, 70 ਸਾਲ ਦੇ ਨੇੜੇ ਪਹੁੰਚ ਜਾਂਦੇ ਆ, ਫਿਰ ਉਹਨਾਂ ਨੂੰ ਨੈਗੇਟਿਵ ਇਫੈਕਟਸ ਆਉਂਦੇ ਆ ਤੇ ਫਿਰ ਉਹ ਪਛਤਾਉਂਦੇ ਆ, ਤੇ ਜਦੋਂ ਹੱਡੀ ਤੇ ਗਮਜ਼ ਸ਼ਰਿੰਕ ਹੋ ਜਾਂਦੇ ਔਰ ਸੁੰਗੜ ਜਾਂਦੇ ਆ, ਉਹ ਵਾਪਸ ਨਹੀਂ ਆਉਂਦੇ, ਫਿਰ it's too late. ਫਿਰ ਆਪਾਂ ਨੂੰ ਦੰਦ ਨੂੰ ਕੱਢਣ ਦੀ ਲੋੜ ਪੈ ਜਾਂਦੀ ਆ, ਤੇ ਫਿਰ ਦੰਦ ਨੂੰ ਰਿਪਲੇਸਮੈਂਟ ਜਿਹਦੇ ਆਪਸ਼ਨ ਹੁੰਦੇ ਆ, ਲਾਈਕ ਡੈਂਚਰਸ ਔਰ ਬ੍ਰਿਜ ਔਰ ਇੰਪਲਾਂਟਸ, ਉਹ ਕਦੇ ਨਹੀਂ ਆਪਾਂ ਮੈਚ ਕਰਦੇ ਜਿਹਦੇ ਤੁਹਾਡੇ ਅਸਲੀ ਦੰਦ ਹੈਗੇ ਆ। ਸੋ ਤੁਹਾਡੇ ਅਸਲੀ ਦੰਦ ਬੈਸਟ ਹੈਗੇ ਆ ਤੇ ਉਹਨਾਂ ਨੂੰ ਬਚਾਉਣ ਦਾ ਪੂਰਾ ਫਾਇਦਾ ਹੁੰਦਾ, ਉਹਨਾਂ ਨੂੰ ਰੱਖਣਾ ਚਾਹੀਦਾ।
ਤੇ ਕਈ ਵਾਰੀ ਅਸਲੀ ਦੰਦ ਉਮਰ ਤੋਂ ਪਹਿਲਾਂ ਹਿੱਲ ਜਾਂਦੇ ਆ, ਭੁਰ ਜਾਂਦੇ ਆ। ਕਈ ਵਾਰੀ ਅਸੀਂ ਦੇਖਿਆ ਕੋਈ ਬੰਦਾ ਓਲਡ ਹੈ ਤੇ ਦੰਦ ਬਹੁਤ ਸਟਰੋਂਗ ਨੇ, ਕਈ ਵਾਰੀ ਉਹਦੀ ਏਜ ਹੁੰਦੀ ਨਹੀਂ ਆ ਤੇ ਦੰਦ ਜਿਹੜੇ ਉਹਨਾਂ ਨੇ ਬਦਲਾ ਵੀ ਲਏ ਹੁੰਦੇ। ਇਹਦੇ ਵਿੱਚ ਕੀ ਕਾਰਨ ਹੈ?
ਸੋ ਜੈਨੇਟਿਕਸ ਦਾ ਬਹੁਤ ਸਟਰੋਂਗ ਰਿਲੇਸ਼ਨ ਹੈਗਾ। ਸੋ ਜਿਹਦਾ ਮੈਂ ਟਾਰਟਰ ਔਰ ਕੈਲਕੂਲਸ ਬਿਲਡ ਅਪ ਦਾ ਕਹਿੰਦਾ ਸੀ, ਸਮ ਪੇਸ਼ੈਂਟ ਦੇ ਅੰਦਰ ਬਹੁਤ ਜ਼ਿਆਦਾ ਬਿਲਡ ਅਪ ਹੁੰਦਾ ਤੇ ਉਹਨਾਂ ਨੂੰ ਕਲੀਨਿੰਗ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ, ਪਰ ਸਮ ਪੇਸ਼ੈਂਟਸ ਮੈਂ ਦੇਖਿਆ ਜਿਹਦੇ 5-10 ਸਾਲ ਚ ਕਲੀਨਿੰਗ ਨਹੀਂ ਕਰਾਈ ਤੇ ਉਹਨਾਂ ਦੇ ਬਿਲਡ ਅਪ ਜ਼ਿਆਦਾ ਨਹੀਂ ਹੈਗਾ ਤੇ ਉਹਨਾਂ ਦੇ ਗਮਸ ਸਟਰੋਂਗ ਰਹਿੰਦੇ ਆ, ਈਵਨ ਦੋ ਉਹਨਾਂ ਨੇ ਜ਼ਿਆਦਾ ਕਲੀਨਿੰਗ ਕੀਤੀ ਨਹੀਂ। ਤਾਂ ਆਪਾਂ ਹਰੇਕ ਜਣ ਨੂੰ ਕੰਪੇਅਰ ਨਹੀਂ ਕਰ ਸਕਦੇ, everyone is different. ਤਾਂ ਸਮਟਾਈਮਸ ਜਿਹਦੇ ਜਿਹਦੇ ਪੇਸ਼ੈਂਟ ਦੇ ਅੰਦਰ ਦੰਦ ਸਟਰੋਂਗ ਹੈ, ਜੇ ਨਹੀਂ ਕਲੀਨਿੰਗ ਕੀਤੀ ਤੇ ਉਹ ਦੂਸਰਿਆਂ ਨੂੰ ਐਡਵਾਈਸ ਦੇਈ ਜਾਂਦੇ ਆ that cleaning ਨਾ ਕਰਾਓ, ਮੇਰੇ ਦੰਦ ਦਾ ਠੀਕ ਆ, ਪਰ ਉਹ ਦੂਸਰੇ ਪਰਸਨ ਦਾ ਸੇਮ ਸਿਚੁਏਸ਼ਨ ਨਹੀਂ ਹੁੰਦਾ, ਡਿਫਰੈਂਟ ਜੈਨੇਟਿਕਸ ਹੁੰਦੇ ਆ। ਸੋ ਸਮ ਲੋਕਾਂ ਦਾ, ਸਮ ਪੇਸ਼ੈਂਟ ਦੇ ਜ਼ਿਆਦਾ ਟਾਰਟਰ ਕੈਲਕੂਲਸ ਬਿਲਡ ਅਪ ਹੁੰਦਾ, ਸਮ ਦੇ ਘੱਟ ਹੁੰਦਾ, ਬਟ ਅਸੀਂ ਸਮਝਾ ਦੇਣੇ ਹੁੰਦੇ ਪੇਸ਼ੈਂਟ ਨੂੰ, ਜਿਹਦੇ ਜ਼ਿਆਦਾ ਹੁੰਦਾ ਅਸੀਂ ਕਹਿੰਦੇ ਫ੍ਰੀਕੁਐਂਟਲੀ ਕਲੀਨਿੰਗ ਕਰਨੀ ਚਾਹੀਦੀ ਆ ਤੇ ਜਿਨ੍ਹਾਂ ਦੇ ਘੱਟ ਬਿਲਡ ਅਪ ਹੁੰਦਾ ਉਹਨਾਂ ਨੂੰ ਲੈਸ ਫ੍ਰੀਕੁਐਂਟਲੀ ਕਲੀਨਿੰਗ ਕਰਨੀ ਪੈਣੀ ਆ।
ਇੱਕ ਹੋਰ ਕਨਫਿਊਜ਼ਨ ਜਿਹੜੀ ਆ ਉਹ ਸਾਡੇ ਲੋਕਾਂ 'ਚ ਹੈਗੀ ਆ ਦੰਦਾਂ ਨੂੰ ਲੈ ਕੇ।
ਹਾਂਜੀ
ਜਦੋਂ ਕਈ ਵਾਰੀ ਬੱਚੇ ਦੇ ਦੰਦ ਉੱਚੇ ਉੱਚੇ ਉੱਗ ਜਾਂਦੇ ਤੇ ਕਹਿੰਦੇ ਬ੍ਰੇਸਿਸ ਲਗਵਾ ਦਿਓ, ਕਈ ਵਾਰੀ ਕਹਿੰਦੇ ਵੀ ਛੋਟੇ ਹੁੰਦੇ ਲਵਾ ਦਿਓ, ਫਿਰ ਛੇਤੀ ਠੀਕ ਹੋ ਜਾਂਦੇ ਆ, ਜਿੰਨੀ ਜਿੰਨੀ ਏਜ ਵੱਡੀ ਹੋਊਗੀ ਉਹ ਫਿਰ ਥੋੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਯਾ ਹਾਂਜੀ।
Is it myth or true?
So it is true, like 8 ਤੋਂ 12 ਸਾਲ ਦੇ ਨੇੜੇ ਉਦੋਂ ਜੇ ਕੋਈ ਮਿਸਅਲਾਈਨਮੈਂਟ ਹੈਗੀ ਆ ਦੰਦਾਂ ਦੀ, ਉਦੋਂ ਦਿਖਾਉਣੀ ਚਾਹੀਦੀ ਹੈ ਟੂ ਆਰਥੋਡੋਂਟਿਸਟ। ਅਸੀਂ ਵੀ ਅਲਾਈਨਮੈਂਟ ਦੀ ਟ੍ਰੀਟਮੈਂਟ ਕਰ ਲੈਂਦੇ ਆ, ਪਰ ਜਦੋਂ ਜਵਾਕ ਗਰੋਇੰਗ ਏਜ ਦੇ ਹੁੰਦੇ ਆ ਫਿਰ ਦੰਦ ਸੌਖੇ ਮੂਵ ਹੁੰਦੇ ਆ। ਸੋ ਸੇ ਜੇ ਕੰਪਲਿਕੇਟਡ ਟ੍ਰੀਟਮੈਂਟ ਹੈਗਾ, ਕੋਈ ਜਵਾਕ ਦਾ 2 ਸਾਲ ਦਾ ਪਲਾਨ ਹੈਗਾ, ਪਰ ਜੇ ਉਹਨਾਂ ਨੇ ਨਹੀਂ ਟ੍ਰੀਟਮੈਂਟ ਕਰਾਈ ਤੇ ਫਿਰ ਉਹ ਸੋਚੀ ਜਾਂਦੇ ਆ ਜਦੋਂ 20 25 ਸਾਲ ਦੇ ਨੇੜੇ ਹੋ ਗਏ ਉਦੋਂ ਟ੍ਰੀਟਮੈਂਟ ਕਰਾਉਣ, ਫਿਰ ਮੇਬੀ ਉਹ 2 ਸਾਲ ਦਾ ਟ੍ਰੀਟਮੈਂਟ ਪਹਿਲਾਂ ਹੈਗਾ ਸੀ, ਹੁਣ ਮੇਬੀ 3 ਸਾਲ ਔਰ 3.5 ਇਅਰਸ ਲੱਗ ਸਕਦੇ ਆ ਟ੍ਰੀਟਮੈਂਟ ਕਰਨ। So early age is the best age to do treatment. ਦੰਦ ਸੌਖੇ ਮੂਵ ਹੋ ਜਾਂਦੇ ਆ ਤੇ ਸਮਟਾਈਮਸ ਲੇਟਰ ਏਜ ਦੇ ਅੰਦਰ ਦੰਦ ਮੂਵ ਵੀ ਨਹੀਂ ਹੁੰਦੇ, ਸਮ ਜਿਹਦੇ ਕੰਪਰੋਮਾਈਜ਼ ਹੁੰਦੀ ਹੈ ਟ੍ਰੀਟਮੈਂਟ ਦੀ, that ਜਿਹਦਾ ਫਾਈਨਲ ਰਿਜ਼ਲਟ ਹੁੰਦਾ ਉਨਾ ਕੁ ਨਹੀਂ ਜਿਹਦਾ ਆਪਾਂ ਮੰਗਦੇ ਹੈਗੇ ਆ, ਪਰ ਯੰਗ ਏਜ ਦੇ ਅੰਦਰ ਐਗਜ਼ੈਕਟਲੀ ਉਹ ਆਪਾਂ ਪਹੁੰਚ ਸਕਦੇ ਹਾਂ ਉਸ ਰਿਜ਼ਲਟ ਦੇ ਨਾਲ।
ਐਜ਼ ਅ ਪੰਜਾਬੀ ਮੇਰਾ ਆਪਣਾ ਕੁਐਸਚਨ ਵੀ ਕੋਈ ਦਿਨ ਤਿਉਹਾਰ ਆ ਜਾਏ ਨਾ, ਸਾਨੂੰ ਪਹਿਲਾਂ ਹੁੰਦਾ ਵੀ ਲੱਡੂ ਲੈ ਆਈਏ, ਬਰਫੀ ਲੈ ਆਈਏ, ਅਸੀਂ ਹਨਾ ਮਠਿਆਈ ਖਾਣੋਂ ਰਹਿੰਦੇ ਨਹੀਂ, ਫਿਰ ਇਦਾਂ ਦੰਦ ਸਾਡੇ ਛੇਤੀ ਖਰਾਬ ਹੋ ਜਾਂਦੇ?
ਹਾਂਜੀ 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 Yeah, so snacks like ਜਿਹਦੇ sugary snacks ਹੈਗੇ ਆ or acidic snacks ਉਹ is not as good for your teeth, but ਜੇ ਉਹ snacks ਖਾਣੇ ਹੈਗੇ ਆ, even ਜਵਾਕਾਂ ਦੀ ਜਿਹਦਾ ਮੈਂ ਐਕਸਪਲੇਨੇਸ਼ਨ ਦਿੱਤਾ ਸੀ, ਜਿੱਦਾਂ short snacking period ਹੋਣਾ ਚਾਹੀਦਾ ਤੇ ਪਾਣੀ ਗਰਾਰੇ ਕਰਕੇ ਸਾਫ਼ ਕਰਕੇ ਮੂੰਹ ਨੂੰ ਅੰਦਰ ਲੰਘਾ ਲਓ, ਉਹ ਵੀ ਕਰਨਾ ਚਾਹੀਦਾ, ਉਹਦਾ ਬਹੁਤ ਫਾਇਦਾ ਹੁੰਦਾ। ਤਾਂ ਜੇ snacking period ਕਰਨਾ ਹੈਗਾ, it's okay, but control 'ਚ ਕਰਨਾ ਚਾਹੀਦਾ, like once in a while, ਤੇ ਫਿਰ also short period ਕਰੋ ਜਦੋਂ ਵੀ ਉਹ snacking ਖਾਣੇ ਹੈਗੇ ਆ। But other than teeth the effect, ਦੂਸਰੇ ਇਫੈਕਟ ਜਨਰਲ ਹੈਲਥ ਤੇ ਵੀ ਹੁੰਦੇ ਆ। ਸੋ ਫੋਰ ਐਗਜ਼ਾਮਪਲ ਜਿੱਦਾਂ ਕਹਿੰਦੇ ਆ ਸ਼ੂਗਰੀ ਥਿੰਗਸ ਖਾਣੇ ਕੀੜੇ ਵੀ ਜ਼ਿਆਦਾ ਲੱਗ ਜਾਂਦੇ ਆ, ਪਰ ਉਹਦਾ ਰਿਲੇਸ਼ਨ ਡਾਇਬੀਟੀਜ਼ ਦੇ ਨਾਲ ਵੀ ਹੈਗਾ ਜੇ ਸ਼ੂਗਰੀ ਜ਼ਿਆਦਾ ਖਾਂਦੇ ਆ। ਸੋ ਲਾਈਕ ਜਨਰਲ ਹੈਲਥ ਵੀ ਇਫੈਕਟ ਹੁੰਦੀ ਆ ਉਸ ਚੀਜ਼ਾਂ ਨਾਲ ਖਾ ਕੇ।
ਜੀ ਡਾਕਟਰ ਗਰੇਵਾਲ, ਤੁਸੀਂ ਅੱਜ ਸਾਡੇ ਬਹੁਤ ਕੁਐਸਚਨਸ ਜਿਹੜੇ ਨੇ ਉਹਨਾਂ ਦੇ ਜਵਾਬ ਦਿੱਤੇ ਨੇ।
ਹਾਂਜੀ ਹਾਂਜੀ, thank you, thank you.
I hope ਕਿ ਸਾਡੇ ਵਿਊਅਰਸ ਨੂੰ ਅੱਜ ਦੀ ਇੰਟਰਵਿਊ ਚੰਗੀ ਲੱਗੂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Yeah, ਡੈਫੀਨਿਟਲੀ, ਧੰਨਵਾਦ, thank you so much. ਹਾਂਜੀ।
ਇਹ ਸਨ ਜੀ ਡਾਕਟਰ ਗਰੇਵਾਲ, ਜਿਨ੍ਹਾਂ ਦਾ ਵਨ ਮੈਡੀਕਲ ਕਲੀਨਿਕ ਹੈ calgary ਦੇ ਵਿੱਚ, ਬਹੁਤ ਹੀ ਵਧੀਆ ਸਰਵਿਸਿਜ਼ ਦੇ ਰਹੇ ਨੇ, ਬਹੁਤ ਹੀ ਵਧੀਆ ਟਿਪਸ ਜਿਹੜੇ ਨੇ ਉਹਨਾਂ ਨੇ ਅੱਜ ਸ਼ੇਅਰ ਕੀਤੇ ਨੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹਨਾਂ ਦੇ ਨਾਲ ਗੱਲਬਾਤ ਕੀਤੀ ਪਸੰਦ ਆਈ ਹੋਊਗੀ।